ਦੀ ਅਸੀਂ ਕ੍ਰੈਡਿਟ ਲੈਂਦੇ ਹਾਂ। ਅਸੀਂ ਸਮਝਦੇ ਹਾਂ ਬਈ ਸਾਡੇ ਦਬਾਅ ਸਦਕਾ ਪੰਜਾਬ ਸਰਕਾਰ ਨੇ ਇਹ ਮਤਾ ਵਿਧਾਨ ਸਭਾ 'ਚ ਪਾਸ ਕਰਕੇ ਉਹਨੂੰ ਰੱਦ ਕਰ ਦਿੱਤਾ ਹੈ। ਔਰ ਅਸੀਂ ਇਹ ਹਾਲੇ ਇਹ ਲੜਾਈ ਮੁੱਕੀ ਨਹੀਂ, ਅਸੀਂ ਸਾਰੇ ਸਟੇਟਾਂ ਦੇ ਚੀਫ ਮਿਨਿਸਟਰ ਨੂੰ ਲਿਖਾਂਗੇ ਵੀ ਜਿਸ ਤਰ੍ਹਾਂ ਪੰਜਾਬ ਨੇ ਰੱਦ ਕੀਤਾ, ਸਾਰੀਆਂ ਸਟੇਟਾਂ ਇਸੇ ਤਰ੍ਹਾਂ ਉਸ ਖਰੜੇ ਨੂੰ ਰੱਦ ਕਰਨ। ਤਾਂ ਇਹ ਦੂਜਾ, 5 ਤਾਰੀਖ ਦੀਆਂ ਜਿਹੜੀਆਂ ਮੰਗਾਂ ਨੇ, ਉਹਦੇ ਲਈ ਸਾਡੀ ਤਿਆਰੀ ਪੂਰੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ, ਪੂਰੀ ਤਿਆਰੀ ਹੈ ਉਹਦੀ।
ਇੱਕ ਗੱਲ ਮੈਂ ਇਹਦੇ 'ਚ ਐਡ ਕਰਨਾ, ਜਿਹੜਾ ਇਹ ਖਰੜਾ ਹੈ, ਅਸੀਂ ਸਮਝਦੇ ਹਾਂ ਕਿ ਪੰਜਾਬ ਸਰਕਾਰ ਨੇ ਇਹ ਪਹਿਲਕਦਮੀ ਕੀਤੀ ਹੈ। ਕਿਸਾਨ ਸੰਘਰਸ਼ ਦੇ ਰੌਸ਼ਨੀ ਦੇ ਵਿੱਚ ਉਹਨਾਂ ਨੇ ਇਹ ਘੱਟੋ ਘੱਟ ਇੱਕ ਪਹਿਲਕਦਮੀ ਕੀਤੀ, ਪਰ ਇਸ ਗੱਲ ਨਾਲ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਸਾਡੀ ਲੜਾਈ ਖਤਮ ਨਹੀਂ ਹੋਣ ਜਾ ਰਹੀ। ਕੇਂਦਰ ਸਰਕਾਰ ਕੋਲੋਂ ਸਾਡੀ ਪੁਰਜ਼ੋਰ ਮੰਗ ਹੈ ਕਿ ਇਹ National Policy Framework for Agriculture Marketing, ਇਸ ਨੂੰ ਰੱਦ ਕੀਤਾ ਜਾਵੇ ਔਰ ਦੂਜੇ ਸਾਰੇ ਸੂਬਿਆਂ ਦੀਆਂ ਵਿਧਾਨ ਸਭਾ ਦੇ ਵਿੱਚ ਵੀ ਇਸੇ ਤਰ੍ਹਾਂ ਸੂਬਾਈ ਸਰਕਾਰਾਂ ਇਸ ਦੇ ਖਿਲਾਫ ਮਤਾ ਲਿਆਉਣ। ਅਸੀਂ ਇਸ ਦੇਸ਼ ਦੀ ਓਪੋਜੀਸ਼ਨ ਪਾਰਟੀਆਂ ਜਿਹੜੀਆਂ ਵੱਖ-ਵੱਖ ਸੂਬਿਆਂ 'ਚ ਰਾਜ ਕਰ ਰਹੀਆਂ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਨੇ ਇੱਕ ਰੌਸ਼ਨੀ ਦਿਖਾਈ ਹੈ, ਪੰਜਾਬ ਦੀ ਕਿਸਾਨ ਲਹਿਰ ਨੇ ਸਾਰੇ ਦੇਸ਼ ਨੂੰ ਇੱਕ ਵਾਰ ਫਿਰ ਰੌਸ਼ਨੀ ਦਿਖਾਈ ਹੈ। ਅਸੀਂ ਆਸ ਕਰਦੇ ਹਾਂ ਕਿ ਵਿਰੋਧੀ ਸਿਆਸੀ ਪਾਰਟੀਆਂ ਦੀਆਂ ਸਰਕਾਰਾਂ ਵੀ ਇਸ ਦਿਸ਼ਾ 'ਚ ਅੱਗੇ ਕਦਮ ਪੁੱਟਣਗੀਆਂ। 5 ਮਾਰਚ ਤੋਂ ਜਿਹੜੇ ਪ੍ਰੋਟੈਸਟ ਨੇ ਸਾਰੇ ਦੇਸ਼ ਵਿਆਪੀ, ਜਿਹੜੇ ਸੂਬਾਈ ਵਿਧਾਨ ਸਭਾਵਾਂ ਦੇ ਅੱਗੇ, ਉਸ ਮਾਮਲੇ 'ਚ ਸਾਰੇ ਦੇਸ਼ 'ਚ ਲਾਗੂ ਹੋਣਗੇ ਔਰ ਪੰਜਾਬ ਇੱਕ ਜਿਹਨੂੰ ਕਹਿੰਦੇ ਨੇ ਮੋਹਰੀ ਇੱਕ ਰਸਤਾ ਜਿਹੜਾ ਦਿਖਾ ਰਿਹਾ ਹੋਊਗਾ। ਲਖਵਾਲ
5 ਮਾਰਚ ਨੂੰ ਇੱਕ ਸਾਡੀ ਵੱਡੀ ਤਿਆਰੀ ਆ, ਹਜ਼ਾਰਾਂ ਟਰੈਕਟਰ ਟਰਾਲੀਆਂ ਜਿਹੜੀਆਂ ਇੱਥੇ ਸਾਡੀਆਂ ਪਹੁੰਚ ਜਾਣਗੀਆਂ। ਇੱਕ ਮਸਲਾ ਜਿਹੜਾ ਪੰਜਾਬ ਸਰਕਾਰ ਨੇ ਅੱਜ ਵਿਧਾਨ ਸਭਾ 'ਚ ਸਾਡਾ ਹੱਲ ਕੀਤਾ। ਬਾਕੀ 2 ਸਾਲ ਪਹਿਲਾਂ 19 ਦਸੰਬਰ 2023 ਨੂੰ ਮੁੱਖ ਮੰਤਰੀ ਪੰਜਾਬ ਦੇ ਨਾਲ ਇੱਕ ਸਾਡਾ ਲਿਖਤੀ ਸਮਝੌਤਾ ਹੋਇਆ ਸੀ, ਜਿਹਦੇ 'ਚ 12 ਮੰਗਾਂ ਸੀ। ਉਹ ਅਜੇ ਤੱਕ ਇੱਕ ਵੀ ਮੰਗ ਇਹਨਾਂ ਨੇ 2 ਸਾਲ ਤੋਂ ਉੱਪਰ ਸਮਾਂ ਹੋ ਗਿਆ ਲਾਗੂ ਨਹੀਂ ਕੀਤੀ। ਉਹ ਅਸੀਂ 12 ਮੰਗਾਂ ਵੀ ਤੁਹਾਨੂੰ ਦੱਸ ਦੇਵਾਂਗੇ ਤੇ ਉਹ ਅਸੀਂ ਦੁਬਾਰਾ ਸਰਕਾਰ ਨੂੰ ਭੇਜ ਵੀ ਦਿੱਤੀਆਂ ਵੀ ਫੌਰੀ ਤੌਰ ਤੇ ਲਾਗੂ ਕਰੋ, ਨਹੀਂ ਤਾਂ ਸਾਡੀ ਪੂਰੀ ਤਿਆਰੀ ਆ। ਅਸੀਂ 5 ਮਾਰਚ ਨੂੰ ਪੂਰੀ ਤਰ੍ਹਾਂ ਅਸੀਂ ਤਿਆਰੀ ਦੇ ਨਾਲ ਲੰਮੇ ਮੋਰਚੇ ਦੇ ਤਹਿਤ ਅਸੀਂ ਇੱਥੇ ਚੰਡੀਗੜ੍ਹ ਵਿੱਚ ਪ੍ਰਵੇਸ਼ ਕਰਾਂਗੇ। ਰੁਲਦੂ ਸਿੰਘ।
ਮੇਰਾ ਖਿਆਲ ਹੈ ਵੀ ਇੱਕ ਮਸਲਾ ਤਾਂ ਸਾਡਾ ਪੰਜਾਬ ਦੇ ਸੰਘਰਸ਼ ਨਾਲ, ਪੰਜਾਬ ਦੇ ਜਿਹੜੇ ਕਿਸਾਨ ਲੜਨ ਲੋਕ ਨੇ, ਉਹ ਸਰਕਾਰ ਨੇ ਇੱਕ ਤਰ੍ਹਾਂ ਦਾ ਮਸਲਾ ਸਾਡਾ ਹੱਲ ਹੋ ਗਿਆ। ਪਰ ਜਿਵੇਂ ਰਵਿੰਦਰ ਨੇ ਗੱਲ ਕਹੀ ਹੈ, ਅਸੀਂ ਦੂਜੀਆਂ ਸਟੇਟ ਸਰਕਾਰਾਂ ਨੂੰ ਕਹਿੰਦੇ ਹਾਂ, ਖਾਸ ਕਰਕੇ ਜਿਹੜੀਆਂ ਵਿਰੋਧੀ ਨੇ ਮਤਲਬ ਸਰਕਾਰਾਂ, ਉਹ ਜਿਵੇਂ ਪੰਜਾਬ ਸਰਕਾਰ ਨੇ ਕਦਮ ਚੁੱਕਿਆ, ਉਹਨਾਂ ਨੂੰ ਕਦਮ ਚੁੱਕਣਾ ਚਾਹੀਦਾ ਅਤੇ ਗਾਹਾਂ ਸੈਂਟਰ ਸਰਕਾਰ 'ਤੇ ਅਗਲੇ ਸੰਘਰਸ਼ ਅਸੀਂ ਦਬਾਅ ਪਾਵਾਂਗੇ ਵੀ ਇਹਨੂੰ ਜਮਾਂ ਖਾਰਜ ਕੀਤਾ ਜਾਵੇ। ਸਾਡੀ 5 ਤਰੀਕ ਦੀ ਪੱਕੀ ਤਿਆਰੀ ਹੈ। ਸਾਡੇ ਵਰਕਰ, ਸਾਡੇ ਆਗੂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਂਦੇ ਨੇ, ਵੱਡੀ ਪੱਧਰ 'ਤੇ ਤਿਆਰੀ ਕਰਕੇ ਆਵਾਂਗੇ, ਪੂਰਾ ਪ੍ਰਬੰਧ ਲੈ ਕੇ ਆਵਾਂਗੇ। ਜਿਹੜੀਆਂ ਰਹਿੰਦੀਆਂ ਮੰਗਾਂ ਪੰਜਾਬ ਸਰਕਾਰ ਨਾਲ ਉਹ ਮੰਨ ਜਾਂਦੀ ਹੈ, ਫਿਰ 5 ਤਰੀਕ ਤੋਂ ਬਾਅਦ ਸੋਚ ਸਕਦੇ ਹਾਂ ਵੀ ਗਾਹਾਂ ਕੀ ਕਰਨਾ, ਪਰ ਕੇਰਾਂ ਲੰਮਾ ਧਰਨਾ ਚੱਲੂਗਾ ਸਾਡਾ।
ਚਲੋ, ਬੂਟਾ ਸਿੰਘ ਬੂਟੀ।
ਕਰਦੇ ਕੋਈ।
ਦੇਖੋ, ਜਿਹੜਾ ਕੌਮੀ ਖੇਤੀ ਨੀਤੀ ਦਾ ਖਰੜਾ ਹੈ, ਪੰਜਾਬ ਸਰਕਾਰ ਨੇ ਜਿਹੜਾ ਰੱਦ ਕੀਤਾ, ਉਹਨੂੰ ਅਸੀਂ ਜਥੇਬੰਦ ਜਿਹੜਾ ਸੰਯੁਕਤ ਮੋਰਚੇ ਦੀ ਪ੍ਰਾਪਤੀ ਗਿਣਦੇ ਹਾਂ। ਦੂਸਰੀ ਗੱਲ ਇਹ ਹੈ ਕਿ ਜੇ ਬਹੁ ਗਿਣਤੀ ਸਟੇਟਾਂ ਦੇ ਵਿੱਚੋਂ ਇਹ ਮਤਾ ਰੱਦ ਨਹੀਂ ਹੁੰਦਾ, ਪਾਸ ਕਰਾ ਕੇ ਐਕਟ ਬਣ ਜਾਂਦਾ, ਅਸੀਂ ਇਹਦੇ 'ਤੇ ਪੂਰੇ ਜ਼ੋਰ ਸ਼ੋਰ ਨਾਲ ਫਿਰ ਸਟੇਟਾਂ ਤੋਂ ਬਾਅਦ ਫਿਰ ਕੇਂਦਰ ਸਰਕਾਰ ਦੇ ਵਿਰੁੱਧ ਉਹ ਐਕਟ ਰੱਦ ਕਰਾਉਣ ਦੇ ਲਈ ਜਿਹੜਾ ਬਣਾਉਣਗੇ ਇਹਦੇ ਖਿਲਾਫ ਇਹ ਲੰਬੀ ਲੜਾਈ ਲਈ ਅਸੀਂ ਤਿਆਰੀ ਕਰ ਰਹੇ ਹਾਂ। ਜਿਵੇਂ ਪਹਿਲਾਂ ਮਤਲਬ ਦਿੱਲੀ ਜਾਣ ਤੋਂ ਪਹਿਲਾਂ ਤਿਆਰੀ ਕੀਤੀ ਸੀ, ਹੁਣ ਉਸ ਕਿਸਮ ਦੀ ਤਿਆਰੀ ਹੈ ਜਿਹੜੀ ਅਸੀਂ ਵਿੱਢ ਰਹੇ ਹਾਂ। ਸਾਨੂੰ ਪਤਾ ਹੈ ਕਿ ਕਾਫੀ ਸਟੇਟਾਂ ਦੇ ਵਿੱਚੋਂ ਜਿਹਨੂੰ ਡਬਲ ਇੰਜਣ ਸਰਕਾਰਾਂ ਕਹਿੰਦੇ ਨੇ, ਉਹ ਇਹ ਮਤੇ ਨੂੰ ਨਹੀਂ ਰੱਦ ਕਰਨਗੀਆਂ। ਉਹ ਰੱਦ ਕਰਾਉਣ ਲਈ ਸੈਂਟਰ 'ਤੇ ਸਾਨੂੰ ਦਬਾਅ ਪਾਉਣਾ ਪੈਣਾ।
ਭੰਗੂ ਸਾਹਿਬ।
ਭੰਗੂ ਸਾਹਿਬ।
ਚਲੋ ਕੋਈ ਨਹੀਂ ਸਾਥੀਓ, ਵੈਸੇ ਬਹੁਤ ਜ਼ਿਆਦਾ ਗੱਲ ਤਾਂ ਆ ਚੁੱਕੀ ਹੈ। ਮੈਂ ਇਸ ਦੇ ਵਿੱਚ ਦੋ ਗੱਲਾਂ ਐਡ ਕਰਨੀਆਂ ਵੀ ਪੰਜਾਬ ਸਰਕਾਰ ਇਸ ਦਾ ਬਹੁਤਾ ਕ੍ਰੈਡਿਟ ਨਾ ਲਵੇ, ਵੀ ਇਹ ਨਹੀਂ ਵੀ ਪੰਜਾਬ ਸਰਕਾਰ ਨੂੰ ਅਸੀਂ ਬੇਲ ਆਊਟ ਕਰ ਦੇਣਾ, ਉਸਨੇ ਮੰਡੀ ਜਿਹੜਾ ਖਰੜਾ ਰੱਦ ਕਰ ਦਿੱਤਾ। ਇਹ ਬੜਾ ਵੱਡਾ ਪ੍ਰੈਸ਼ਰ ਸੀ ਐਸਕੇਐਮ ਦਾ, ਬੜੀ ਦੇਰ ਤੋਂ ਚੱਲ ਰਿਹਾ ਜੀ, ਮੈਂ ਸਾਥੀਆਂ ਨੂੰ ਦੱਸਿਆ। ਨੰਬਰ 2, ਕਰਜ਼ੇ ਦਾ ਸਵਾਲ ਉਹ ਬਹੁਤ ਵੱਡਾ ਹੈ। ਪੰਜਾਬ ਦਾ ਕਿਸਾਨ ਸਭ ਤੋਂ ਵੱਧ ਕਰਜ਼ੇ ਹੀ ਹੈ ਔਰ ਪੰਜਾਬ ਸਰਕਾਰ ਇਸ ਬਾਰੇ ਕੁਝ ਨਹੀਂ ਕਰ ਰਹੀ। ਨੰਬਰ 3, ਪਾਣੀਆਂ ਦਾ ਮੁੱਦਾ ਬੜਾ ਅਹਿਮ ਹੈ। ਪਾਣੀ ਨਾ ਖੇਤਾਂ ਲਈ ਹੈ ਨਾ ਪੀਣ ਲਈ ਹੈ। ਬੜੀ ਦੇਰ ਦੀ ਅਸੀਂ ਇਸ ਮਸਲੇ ਨੂੰ ਉਠਾ ਰਹੇ ਹਾਂ, ਪਰ ਸਰਕਾਰ ਤਾਂ ਆਪਣੇ ਕੰਨ ਬੋਲੇ ਕਰਕੇ ਬੈਠੀ ਹੈ। ਸੋ ਇਹ ਮੁੱਦੇ ਬੜੇ ਪੈਂਡਿੰਗ ਨੇ, ਸਰਕਾਰ ਨਾਲ ਪਏ ਹੈ ਇਹ। ਪੰਜਾਬ ਸਰਕਾਰ ਨੂੰ ਸੂਨਰ ਔਰ ਲੇਟਰ ਇਸ ਤਰ੍ਹਾਂ ਬੈਂਕਾਂ ਦਾ ਕਰਜ਼ਾ ਵਨ ਟਾਈਮ ਸੈਟਲਮੈਂਟ ਸਕੀਮ ਹੈ, ਤੁਸੀਂ ਕਾਰਪੋਰੇਟਸ ਦਾ ਕਰਦੇ ਹੋ, ਪਰ ਕਿਸਾਨਾਂ ਲਈ ਕੋਈ ਵਨ ਟਾਈਮ ਸੈਟਲਮੈਂਟ ਸਕੀਮ ਨਹੀਂ ਹੈ।
ਇੱਥੋਂ ਹੀ ਬੋਲ।
ਇਸ ਕਿਸਮ ਦੇ ਜਿਹੜੇ ਬੜੇ ਗੰਭੀਰ ਜਿਹੜੇ ਕਿਸਾਨੀ ਨਾਲ ਸੰਬੰਧਿਤ ਮੁੱਦੇ ਪਏ ਆ ਪੰਜਾਬ ਸਰਕਾਰ, ਉਹ ਅਸੀਂ ਉਠਾ ਰਹੇ ਹਾਂ। 5 ਮਾਰਚ ਨੂੰ ਤਾਂ ਹੀ ਵੱਡਾ ਜਿਹੜਾ ਪ੍ਰੋਗਰਾਮ ਹੈ ਸਾਰੇ ਦੇਸ਼ ਦੀ ਰਾਜਧਾਨੀ 'ਚ, ਪੰਜਾਬ 'ਚ ਵੀ ਹੋ ਰਿਹਾ। ਇਹਨਾਂ ਮੁੱਦਿਆਂ ਦਾ ਪੰਜਾਬ ਸਰਕਾਰ ਦੇ ਖਿਲਾਫ ਔਰ ਕੇਂਦਰ ਦੇ ਖਿਲਾਫ ਲੜਾਈ ਜਿਹੜੀ ਜਾਰੀ ਰਹੇਗੀ।
ਹਾਂਜੀ।
ਦੋ ਗੱਲਾਂ ਹੋਰ ਐਡ ਕਰਨੀਆਂ। ਇੱਕ ਤਾਂ ਦੋਸਤੋ, 5 ਮਾਰਚ ਨੂੰ ਜਿਹੜਾ ਅਸੀਂ ਆ ਰਹੇ ਹਾਂ, 12 ਨਹੀਂ ਸਾਡੀਆਂ ਲਗਭਗ 18 ਦੇ ਕਰੀਬ ਜਿਹੜੀਆਂ 19 ਦਸੰਬਰ 2023 ਦੀ ਮੀਟਿੰਗ 'ਚ ਜਿਹੜੀਆਂ ਮੰਗਾਂ ਐਗਰੀਡ ਸੀ, ਉਹ ਆਲਰੇਡੀ ਮੈਮੋਰੈਂਡਮ ਦਾ ਫਿਰ ਹਿੱਸਾ ਬਣਾਈਆਂ। ਇੱਕ ਤਾਂ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰ ਰਹੇ ਹਾਂ ਕਿ 6 ਫਸਲਾਂ ਬਾਸਮਤੀ, ਮੱਕੀ, ਮੂੰਗੀ, ਆਲੂ, ਮਟਰ ਤੇ ਗੋਭੀ, ਇਹਦਾ MSP ਤੇ ਖਰੀਦ ਦੀ ਗਰੰਟੀ ਕਰੇ ਪੰਜਾਬ ਸਰਕਾਰ।
ਆਲੂ।
ਪੰਜਾਬ ਨੂੰ ਇਸ ਸਮੇਂ ਫਸਲੀ ਵਿਭਿੰਨਤਾ ਦੀ ਬਹੁਤ ਜ਼ਿਆਦਾ ਲੋੜ ਹੈ। ਔਰ ਇਸ ਮਾਮਲੇ 'ਚ ਨਾਲੋਂ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਸਪਸ਼ਟ ਕਰੇ ਕਿ ਕਣਕ ਦੇ ਚੁਕਾਈ ਤੇ ਉਹਦੀ ਖਰੀਦ ਦਾ ਬੰਦੋਬਸਤ ਕਿਸ ਤਰ੍ਹਾਂ ਦਾ ਯਕੀਨੀ ਬਣੂਗਾ ਜਾਂ ਨਹੀਂ ਬਣੂਗਾ। ਝੋਨੇ ਵੇਲੇ ਸਾਨੂੰ ਬਹੁਤ ਮਾਰ ਪਈ ਹੈ, ਕਾਟ ਲੱਗੀ ਹੈ ਔਰ ਉਸ ਕਾਟ ਦੀ ਭਰਪਾਈ ਦਾ ਸਵਾਲ ਵੀ ਸਾਹਮਣੇ ਹੈ।
ਨਾਲੋਂ ਨਾਲ ਅਗਲੀ ਵਾਰੀ ਝੋਨੇ ਦੀ ਕਿਹੜੀਆਂ ਕਿਸਮਾਂ ਅਸੀਂ ਬੀਜੀਏ, ਇਹ ਵੀ ਪਹਿਲਾਂ ਹੀ ਨੋਟੀਫਾਈ ਕਰੇ, ਤਾਂ ਜੋ ਮਗਰੋਂ ਸਾਡੀ ਮੰਡੀਆਂ 'ਚ ਖੱਜਲ ਖੁਆਰੀ ਹੈ ਜਿਹੜੀ ਉਹ ਨਾ ਹੋਵੇ। ਇਸ ਦੇ ਇਲਾਵਾ ਕਰਜ਼ੇ ਦਾ ਸਵਾਲ ਹੈ। ਕਰਜ਼ਾ ਨਿਬੇੜੂ ਕਾਨੂੰਨ, ਕਰਜ਼ਾ ਜਿਹੜੇ ਕਿਸਾਨ ਮਜ਼ਦੂਰ ਦੇਣੋਂ ਅਸਮਰੱਥ ਹੋ ਗਏ, ਉਸ ਮਾਮਲੇ 'ਚ ਕਰਜ਼ਾ ਨਿਬੇੜੂ ਕਾਨੂੰਨ ਕੇਂਦਰ ਸਰਕਾਰ ਤੋਂ ਵੀ ਮੰਗਦੇ ਹਾਂ ਅਸੀਂ ਤੇ ਪੰਜਾਬ ਸਰਕਾਰ ਤੋਂ ਵੀ ਮੰਗਦੇ ਹਾਂ। ਇਸ ਮਾਮਲੇ 'ਚ ਪੰਜਾਬ ਸਰਕਾਰ ਨੇ ਕੋਆਪਰੇਟਿਵ ਅਦਾਰਿਆਂ 'ਚ, ਚਾਹੇ ਉਹ ਲੈਂਡ ਮਾਰਗੇਜ ਬੈਂਕ ਹੈ, ਚਾਹੇ ਕਾਰਪੋਰੇਟ ਬੈਂਕ ਹੈ, ਇਹਨਾਂ 'ਚ one time settlement scheme commercial ਬੈਂਕਾਂ ਦੀ ਤਰ੍ਹਾਂ ਨਬਾਰਡ ਨਾਲ ਸਲਾਹ ਕਰਕੇ ਦੇਣ ਦੀ ਸਿਧਾਂਤਕ ਪ੍ਰਵਾਨਗੀ 19 ਦਸੰਬਰ 2023 ਦੀ ਮੀਟਿੰਗ ਨੂੰ ਕੀਤੀ ਸੀ, ਪਰ ਅੱਜ ਲਗਭਗ ਸਵਾ ਸਾਲ ਹੋ ਗਿਆ, ਇਸ ਮਾਮਲੇ 'ਚ ਇੱਕ ਕਦਮ ਅੱਗੇ ਨਹੀਂ ਪੁੱਟਿਆ ਗਿਆ। ਸਹਿਕਾਰੀ ਸਭਾਵਾਂ 'ਚ ਨਵੇਂ ਖਾਤੇ ਖੋਲ੍ਹਣ ਦਾ ਮਾਮਲਾ ਮੰਨਿਆ ਸੀ ਪੰਜਾਬ ਸਰਕਾਰ ਨੇ, 1 ਜਨਵਰੀ 2024 ਤੋਂ ਖੋਲ੍ਹਣੇ ਸੀ, ਬਿਲਕੁਲ ਚੁੱਪ ਕਰਕੇ ਬੈਠੇ ਨੇ। ਇਸੇ ਤਰ੍ਹਾਂ ਅਵਾਰਾ ਡੰਗਰਾਂ ਤੋਂ ਜਾਂ ਸਾਡੇ
ਗੰਨੇ ਬਾਰੇ ਮੈਂ ਕਹਿ
ਜੰਗਲੀ ਸੂਰਾਂ ਤੋਂ ਜੋ ਸਾਡੀ ਫਸਲ ਬਰਬਾਦ ਹੁੰਦੀ ਹੈ, ਉਸ ਮਾਮਲੇ 'ਚ ਹਥਿਆਰਾਂ ਦਾ ਲਾਇਸੈਂਸ ਦੇਣ ਦੀ ਵਿਧੀ ਸਰਲ ਬਣਾਉਣ ਦੀ ਗੱਲ ਮੰਨ ਲਈ ਗਈ ਸੀ 19 ਦਸੰਬਰ 2023 ਨੂੰ, ਪਰ ਇਸ ਮਾਮਲੇ ਤੇ ਇੱਕ ਕਦਮ ਵੀ ਅੱਗੇ ਨਹੀਂ ਪੁੱਟਿਆ ਗਿਆ। ਇਸੇ ਤਰ੍ਹਾਂ ਅੱਜ ਆਬਾਦਕਾਰਾਂ ਨੂੰ ਮਾਲਕੀ ਹੱਕ ਦੇਣ ਦਾ ਸਵਾਲ ਹੈ। ਜਿਹੜੇ ਲੋਕ ਗਰੀਬ ਜਾਂ ਜਿਹੜੇ ਕੋਈ ਲੋੜਵੰਦ ਲੋਕਾਂ ਨੇ ਪੰਚਾਇਤੀ ਜ਼ਮੀਨਾਂ 'ਚ ਘਰ ਪਾ ਲਏ ਨੇ, ਉਹਨਾਂ ਦੀ ਮਾਲਕੀ ਹੱਕ ਦੇਣ ਦਾ ਕੁਐਸਚਨ ਹੈ, ਆਬਾਦਕਾਰਾਂ ਨੂੰ ਮਾਲਕੀ ਹੱਕ ਦੇਣ ਦਾ ਕੁਐਸਚਨ ਹੈ। ਕਰਜ਼ੇ ਦੇ ਨਾਲ ਨਾਲ ਇਸੇ ਤਰ੍ਹਾਂ ਪਾਣੀ ਦੇ ਸਵਾਲ ਨੇ, ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ, ਔਰ ਇਸ ਦੇ ਨਾਲ ਪੰਜਾਬ ਦੀ ਜ਼ਮੀਨ ਹੇਠ ਜਿਹੜਾ ਸਾਡਾ ਪਾਣੀ ਹੈ, ਜਿਸ ਹਿਸਾਬ ਨਾਲ ਪਾਣੀ 'ਚ ਭਾਰੇ ਤੱਤ ਨੇ, ਇਸ ਮਾਮਲੇ 'ਚ ਕੀ ਯੋਜਨਾ ਹੈ ਸਰਕਾਰ ਦੀ, ਪੂਰੀ ਦੀ ਪੂਰੀ ਕਾਰਜ ਯੋਜਨਾ, ਇਹ ਸਾਡੀ ਮੰਗ ਦਾ ਹਿੱਸਾ ਆ, ਤਾਂ ਜੋ ਪੰਜਾਬ ਦੇ ਵਿੱਚ ਜਿਹੜਾ ਸਾਰੇ ਲੋਕਾਂ ਦਾ ਇਹ ਸੰਕਟ ਬਣਨ ਵਾਲਾ ਆ ਕਿ ਸਾਨੂੰ ਮਾੜਾ ਪਾਣੀ ਮਿਲਣਾ, ਸਾਡੇ ਖੇਤਾਂ ਨੂੰ ਵੀ ਨਹੀਂ ਲਾਉਣ ਨੂੰ ਮਿਲਣਾ ਚੰਗਾ ਪਾਣੀ, ਔਰ ਪੀਣ ਵਾਲਾ ਪਾਣੀ ਵੀ ਨਹੀਂ ਸਾਫ਼ ਮਿਲਣਾ। ਇਹ ਸਾਰੇ ਮਾਮਲੇ ਅਸੀਂ 5 ਮਾਰਚ ਨੂੰ ਉਠਾ ਰਹੇ ਹਾਂ, ਔਰ ਇਹਨਾਂ ਮਾਮਲਿਆਂ ਤੇ ਪੰਜਾਬ ਸਰਕਾਰ ਦਾ ਰੁਖ ਕੀ ਹੋਊਗਾ, ਇਹ ਗੱਲ 5 ਮਾਰਚ ਦੇ ਸਾਰੇ ਪ੍ਰਦਰਸ਼ਨ ਨੂੰ ਤੈਅ ਕਰੇਗੀ।
ਝੋਨੇ ਦੀ ਲਿਫਟਿੰਗ ਵਾਲਾ ਵੀ ਦੱਸ ਦਿਓ, ਝੋਨੇ ਦੀ ਲਿਫਟਿੰਗ ਵਾਲਾ।
ਅਵਾਰਾ ਡੰਗਰਾਂ ਲਈ 31 ਮਾਰਚ 2024 ਸਾਨੂੰ ਲਿਖ ਕੇ ਦਿੱਤਾ ਸੀਗਾ ਭਗਵੰਤ ਮਾਨ ਜੀ ਨੇ ਵੀ 1000 ਏਕੜ ਜਿਹੜਾ ਪਟਿਆਲੇ ਦੇ ਕੋਲ ਜ਼ਮੀਨ ਆ, ਉਹ ਅਸੀਂ ਰਾਖਵੀਂ ਰੱਖ ਲਈ ਆ, ਉਹਦੇ 'ਚ ਡੰਗਰ ਸਾਰੇ ਛੱਡ ਦਿੱਤੇ ਜਾਣਗੇ। ਉਹ 31 ਮਾਰਚ 24 ਕਦੋਂ ਦੀ ਲੰਘ ਗਈ ਆ, ਉਹ ਵੀ ਸਾਡਾ ਫੈਸਲਾ ਨਹੀਂ ਪੂਰਾ ਹੋਇਆ। ਦੂਸਰਾ, ਸਾਡੀ ਗੰਨੇ ਦੀਆਂ ਮਿੱਲਾਂ ਚੱਲ ਰਹੀਆਂ ਨੇ, ਉਹਦੇ 'ਚ ਜਿਹੜਾ ਹਿੱਸਾ ਪੰਜਾਬ ਸਰਕਾਰ ਨੇ ਪ੍ਰਾਈਵੇਟ ਮਿੱਲਾਂ ਨੂੰ ਪਾਉਣਾ ਹੁੰਦਾ, ਉਹ ਅਜੇ ਤੱਕ ਨਹੀਂ ਦਿੱਤਾ। ਉਹ ਸਾਡੀਆਂ ਪੇਮੈਂਟਾਂ ਵੀ ਸਰਕਾਰ ਵੱਲ ਖੜ੍ਹੀਆਂ ਨੇ, ਉਹ ਵੀ ਅਸੀਂ ਕਹਿੰਦੇ ਵੀ ਫੌਰੀ ਤੌਰ 'ਤੇ ਉਹ ਪੇਮੈਂਟਾਂ ਪਾਈਆਂ ਜਾਣ। ਤੀਜਾ, ਇੱਕ ਲਿਫਟ ਪੰਪਾਂ ਵਾਲੀ ਗੱਲ ਸੀ। 2023 ਤੋਂ ਬਾਅਦ ਉੱਥੇ ਜਿਹੜੇ ਬਿੱਲ ਲੱਗਦੇ ਆ, ਡਿਫਾਲਟਰ ਹੋ ਗਏ, ਉੱਥੇ ਕਨੈਕਸ਼ਨ ਕੱਟੇ ਜਾ ਰਹੇ ਆ, ਲਿਫਟ ਪੰਪ ਜਿਹੜੇ ਨਹਿਰਾਂ 'ਤੇ ਲੱਗੇ ਆ, ਉਹ ਵੀ ਸਾਡੀ ਮੰਗ ਸਹਿਮਤ ਹੋ ਗਈ ਸੀ ਸਰਕਾਰ, ਉਹ ਵੀ ਅਜੇ ਜਿਉਂ ਦਾ ਤਿਉਂ ਆ। ਇਹ ਮੰਗਾਂ 'ਤੇ ਅਸੀਂ ਕਹਿੰਦੇ ਹਾਂ ਫੌਰੀ ਤੌਰ 'ਤੇ ਵਿਚਾਰ ਸਰਕਾਰ ਕਰੇ ਤੇ ਇਹਨਾਂ ਨੂੰ ਮੰਗੇ।
ਇੱਕ ਬਹੁਤ ਵੱਡੀ ਸਮੱਸਿਆ ਆਉਣ ਵਾਲੇ ਸਮੇਂ ਵਿੱਚ ਸਾਡੇ ਸਿਰ ਆਉਣ ਵਾਲੀ ਹੈ, ਸਾਰੇ ਪੰਜਾਬ ਦੇ ਸਿਰ, ਉਹਦੀ ਬੜੀ ਅੱਜ ਕੱਲ੍ਹ ਮੀਡੀਆ ਚਰਚਾ ਹੈ। ਪਿਛਲੀ ਵਾਰੀ ਅਸੀਂ ਜਦੋਂ ਚੀਫ ਮਿਨਿਸਟਰ ਨਾਲ ਮੀਟਿੰਗ ਹੋਈ ਸੀ ਇੱਥੇ 19 ਅਕਤੂਬਰ ਨੂੰ ਝੋਨੇ ਦੀ ਖਰੀਦ ਵੇਲੇ, ਉਸ ਵੇਲੇ ਅਸੀਂ ਕਿਹਾ ਸੀ ਵੀ ਤੁਹਾਡੇ ਅਫਸਰ ਕੁਝ ਕਰ ਨਹੀਂ ਰਹੇ, ਤੁਸੀਂ ਕੁਝ ਕੀਤਾ ਨਹੀਂ, ਉਹਦਾ ਨਤੀਜਾ ਇਹ ਹੈ ਵੀ ਸਪੇਸ ਹੈ ਨਹੀਂ, ਪੰਜਾਬ 'ਚੋਂ ਮੂਵਮੈਂਟ ਹੋ ਨਹੀਂ ਰਹੀ ਫੂਡ ਗ੍ਰੇਨਸ ਦੀ, ਤੇ ਤੁਸੀਂ ਚੌਲ ਕਿੱਥੇ ਲਵਾਓਗੇ, ਸਾਡੀ ਲੁੱਟ ਹੋਏਗੀ। ਔਰ ਉਦੋਂ ਝੂਠ ਸੱਚ ਬੋਲ ਕੇ ਮੀਟਿੰਗ ਉਹਨਾਂ ਨੇ ਸਮਾਪਤ ਕਰ ਦਿੱਤੀ, ਪਰ ਹੋਇਆ ਉਹੀ ਵੀ ਸਾਡੀ ਮੰਡੀਆਂ ਦੇ ਵਿੱਚ ਲੁੱਟ ਹੋਈ, ਝੋਨੇ ਦੀ ਖਰੀਦ ਵੇਲੇ ਕੱਟ ਲੱਗੇ। ਇਸ ਵੇਲੇ ਸਥਿਤੀ ਫੇਰ ਏਡੀ ਗੰਭੀਰ ਹੈ, ਜਿਹੜਾ ਝੋਨਾ ਰਾਈਸ ਮਿਲਰਸ ਕੋਲ ਪਿਆ, ਰੋਜ਼ ਅਸੀਂ ਖਬਰਾਂ ਪੜ੍ਹਦੇ ਹਾਂ, ਹੁਣ ਤੱਕ 30% ਜਿਹੜਾ ਮਾਲ ਆ ਉਹ ਪੀੜਿਆ ਜਾ ਚੁੱਕਾ ਹੈ। ਉਹਨਾਂ ਦੇ ਉਹ ਚੀਕਾਂ ਮਾਰਦੇ ਨੇ, ਉਹਨਾਂ ਦੀ ਲੇਬਰ ਭੱਜਣ ਵਾਲੀ ਹੈ। ਜੇ ਦੂਜੇ ਸਾਲ ਲਗਾਤਾਰ, ਜਿਵੇਂ ਪਹਿਲੇ ਸਾਲ 3000 ਕਰੋੜ ਦਾ ਘਾਟਾ ਮਿਲਿੰਗ ਇੰਡਸਟਰੀ ਨੂੰ ਪਿਆ, ਜੇ ਦੂਜੇ ਸਾਲ ਫਿਰ ਘਾਟਾ ਪੈ ਗਿਆ, ਅਗਲੀ ਫਸਲ ਕਿਸੇ ਨੇ ਨਹੀਂ ਸੰਭਾਲਣੀ। ਔਰ ਇਹ ਵੀ ਨਹੀਂ ਸਪੇਸ ਕਿਸੇ ਤਰ੍ਹਾਂ ਦੀ ਵੀ ਹੈ ਨਹੀਂ, ਕਣਕ ਦੀ ਫਸਲ ਆ ਗਈ, 130-35 ਲੱਖ ਟਨ ਕਣਕ ਹੁੰਦੀ ਹੈ। ਸਾਨੂੰ ਨਹੀਂ ਸਮਝ ਆਉਂਦੀ ਸਰਕਾਰ ਨੇ ਹੁਣ ਤੇ ਉਹ ਮੂਵਮੈਂਟ ਕਿਉਂ ਨਹੀਂ ਕਰਾਈ ਔਰ ਉੱਥੇ ਉਹ ਕਿੱਥੇ ਕਣਕ ਲਾਉਣਗੇ। ਇਸੇ ਤਰ੍ਹਾਂ ਜੇ ਹੁਣੇ ਤੋਂ ਉਪਰਾਲੇ ਕਰਕੇ ਸਪੇਸ ਰਾਈਸ ਦੀ ਨਾ ਬਣਾਈ ਤਾਂ ਅਗਲੀ ਫਸਲ ਫਿਰ ਖਤਰੇ 'ਚ।